ਚ ਬੈਠਾ ਧਨੌਰੀ ਦੀ ਟੀਮ ਨੂੰ ਸਪੋਰਟ ਕਰਦਾ ਅੱਜ ਦੇ ਟੂਰਨਾਮੈਂਟ ਦੇ ਲਈ। 500 ਰੁਪਇਆ ਕਹਿੰਦਾ ਵੀ ਹਰ ਇੱਕ ਜੱਫੇ ਦਾ ਸ਼ੰਮੋ ਭਾਗੋ ਮਾਜਰੇ ਵਾਲਾ ਮਾਣ ਕਰੂਗਾ। ਇਹ ਆ ਪਾਲੀ ਫਤਿਹਗੜ੍ਹ ਛੰਨਾ ਵਾਲਾ ਲੋਪੋ ਵਾਲਿਆ, ਕਰ ਗੱਲ ਇਸ ਨੌਜਵਾਨ ਦੀ।
ਲਓ, ਜ਼ਿਲ੍ਹੇ ਪਟਿਆਲੇ ਦਾ ਮੁੰਡਾ ਹੈ ਕਹਿੰਦੇ ਨੌਜਵਾਨ ਪਾਲੀ ਫਤਿਹਗੜ੍ਹ ਛੰਨਾ ਵਾਲਾ, ਅਮਰੀਕਾ, ਕੈਨੇਡਾ ਖੇਡ ਆਇਆ ਕਹਿੰਦੇ ਨੌਜਵਾਨ ਖਿਡਾਰੀ ਪਾਲੀ ਛੰਨਾ ਵਾਲਾ ਘੁੱਲਾ। ਪਰ ਇਸ਼ਾਰਾ ਕੀ ਹੈ ਵੀ ਪੁਆਇੰਟ ਪਾਲੀ ਦਾ।
ਬਾਈ ਗੀਤਇੰਦਰ ਗਿੱਲ, ਸੁੱਖਾ ਖਰੜ ਜਿੱਥੇ ਆਵਾਜ਼ ਨੂੰ ਸੁਣਦੇ ਨੇ, ਮੇਨ ਸਟੇਜ ਤੇ ਆ ਜਾਣਾ, ਕਿਉਂਕਿ ਐਨ ਕੇ ਸ਼ਰਮਾ ਜੀ ਤੇ ਕੁਲਵੰਤ ਸਿੰਘ ਜੀ ਮੇਹਰ ਜਿਹੜੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਤੇ ਨਾਲ ਹੀ
ਲਓ, ਦੀਪੇ ਦੀ ਰੇਡ ਤੇ ਸਾਹਮਣੇ ਨੌਜਵਾਨ ਵੇਖੋ ਵੱਜਦਾ ਹੋਇਆ ਪੰਪ। ਇਹ ਹੈ ਕਹਿੰਦੇ ਸ਼ੇਰੂ ਮੇਰੇ ਵੀਰੋ, ਧਨੌਰੀ ਦੀ ਧਰਤੀ ਦਾ ਕਹਿੰਦੇ ਤਗੜਾ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਲਓ ਰਾਜੂ ਕੋਟਲਾ ਭੜੀ ਵਾਲਾ ਮੇਰੇ ਵੀਰੋ, ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਬੱਡੀ ਕੱਪ ਹੋਇਆ। ਪਿੰਕੇ ਸੇਖੋਂ ਨੇ ਕਹਿੰਦੇ ਪੰਜ ਕਬੱਡੀਆਂ ਦਾ 2,75,000 ਦੇ ਨਾਲ ਮਾਣ ਕੀਤਾ ਹੈ। ਲਓ ਦੂਜੇ ਪਾਸੇ ਭਿੰਡਰਾਂ ਵਾਲਾ ਬੱਬੂ, ਇਹ ਹੈ ਨੌ।
ਵਾਹ, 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 ਸੋਹਣੀ ਖੇਡ ਕਬੱਡੀ ਦੀ। ਵਾਹ ਵੇ ਰਾਜੂ, ਨਹੀਂ ਰੀਸਾਂ ਤੇਰੀ ਹੈ। ਬੱਬੂ ਨੇ ਵੀ ਕਹਿੰਦੇ ਐਨ ਪੂਰੇ ਦਾਅ ਲਾਏ ਐ ਮੇਰੇ ਵੀਰੋ।
ਬੱਬੂ ਵੀ ਕਹਿੰਦੇ ਡੇਢ ਕਹਿੰਦੇ ਕਬੱਡੀ ਕੱਪ ਦਾ ਜਿਹੜਾ ਮੋਟਰਸਾਈਕਲ ਦਾ ਜੇਤੂ ਹੈ ਮੇਰੇ ਵੀਰੋ।
ਬਹੁਤ ਹੀ ਸਤਿਕਾਰਯੋਗ ਸ਼੍ਰੀ ਐਨ ਕੇ ਸ਼ਰਮਾ ਜੀ, ਮੁੱਖ ਸੰਸਦੀ ਸਕੱਤਰ ਪੰਜਾਬ ਸਰਕਾਰ, ਉਹਨਾਂ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਮੇਹਰ, ਨਗਰ ਨਿਗਮ ਮੋਹਾਲੀ ਤੋਂ ਅਸ਼ਵਨੀ ਸ਼ਰਮਾ ਸਮਾਰਕੀ, ਨਾਲ ਹੀ ਸਰਦਾਰ ਫੂਲਰਾਜ ਸਿੰਘ ਜੀ ਚੇਅਰਮੈਨ, ਜਿਹੜੇ ਕਿ ਸੱਭਿਆਚਾਰਕ ਮਾਮਲਿਆਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਨੇ, ਅਸ਼ਵਨੀ ਸ਼ਰਮਾ ਜੀ, ਫੂਲਰਾਜ ਸਿੰਘ, ਸਰਦਾਰ ਕੁਲਵੰਤ ਸਿੰਘ ਜੀ ਮੇਹਰ, ਐਨ ਕੇ ਸ਼ਰਮਾ ਜੀ, ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਸੰਸਦੀ ਸਕੱਤਰ ਪੰਜਾਬ ਸਰਕਾਰ ਸ਼੍ਰੀ ਐਨ ਕੇ ਸ਼ਰਮਾ ਜੀ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਨਿੱਘੀ ਜੀ ਆਇਆਂ, ਹਾਰਦਿਕ ਸਵਾਗਤ ਹੈ ਰੁਪਿੰਦਰ ਜਨਾਬ।
ਲਓ ਪਾਲੀ ਮੇਰੇ ਵੀਰੋ, ਫਤਿਹਗੜ੍ਹ ਛੰਨਾ ਵਾਲਾ ਹੈ, ਜੱਗੇ ਦੇ ਨਾਲ ਮੁਕਾਬਲਾ ਹੈ, ਪਰ ਫੈਸਲਾ ਕੀ ਹੈ ਰਣਜੀਤ ਵੀਰ ਦਾ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੱਤੋ ਦੇ ਕੋਲੇ ਖਾਈ ਹੈ, ਖਾਈ ਦੇ ਦੋ ਭਰਾ ਕਬੱਡੀ ਖੇਡਦੇ ਆ ਮੇਰੇ ਵੀਰੋ। ਮੀਤ ਕੈਨੇਡਾ ਜਾ ਵਸਿਆ ਹੈ ਤੇ ਆਹ ਨੌਜਵਾਨ ਖੇਡਦਾ ਪੰਜਾਬ ਦੀ ਧਰਤੀ ਤੇ। ਲਓ ਇੱਕ ਪਾਸੇ ਸ਼ੇਰੂ ਧਨੌਰੀ ਹੈ ਤੇ ਦੂਜੇ ਪਾਸੇ ਖਾਈ ਵਾਲਾ ਦੀਪਾ ਹੈ। ਨਾਲ ਦੀਨਾ ਸਾਹਿਬ ਦੀ ਧਰਤੀ ਹੈ, ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ, ਜਿਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੈਠ ਕੇ ਜ਼ਫਰਨਾਮਾ ਸਾਹਿਬ ਲਿਖਿਆ ਹੈ ਤੇ ਔਰੰਗਜ਼ੇਬ ਕਹਿੰਦੇ ਜਿਵੇਂ ਜਿਵੇਂ ਜ਼ਫਰਨਾਮਾ ਪੜ੍ਹਦਾ ਗਿਆ ਹੈ ਤੇ ਉਵੇਂ ਉਵੇਂ ਮੇਰੇ ਵੀਰ ਉਹਦੀ ਜਾਨ ਨਿਕਲਦੀ ਗਈ। ਲਓ ਰਾਜੂ ਕੋਟਲਾ ਭੜੀ ਵਾਲਾ ਜੂੜੇ ਤੇ ਬੱਧਾ ਹੋਇਆ ਚਿੱਟਾ ਰੁਮਾਲ ਵਾਲਾ ਫੱਬਦਾ ਹੈ ਤੇ ਦੂਜੇ ਪਾਸੇ ਬੱਬੂ ਦੇ ਨਾਲ ਮੁਕਾਬਲਾ ਹੋ ਚੁੱਕਿਆ।
ਇੱਕੋ ਜਿੱਕੇ ਕੱਦ ਨੇ, ਪਰ ਵੇਖਣਾ ਵੀ ਪੁਆਇੰਟ ਰਾਜੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਲੈ ਵੀ ਰੁਪਿੰਦਰ, ਧਨੌਰੀ ਦੀ ਟੀਮ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ, ਬਾਈ ਰਣਜੀਤ ਵੱਲੋਂ, ਪਰਮਿੰਦਰ ਉਹਨਾਂ ਵੱਲੋਂ ਤੇ ਸਰਦਾਰ ਮਹਿੰਦਰ ਸਿੰਘ ਜੀ ਸੁਹਾਣਾ ਉਹਨਾਂ ਵੱਲੋਂ 1500 ਦਿੱਤਾ ਜਾਵੇਗਾ ਮੇਰੇ ਵੀਰੋ। ਲਓ ਪਈ ਫਿਰ ਰੇਡ ਜੱਸੀ ਦੀ। ਗੋਪੀ ਮਾਨਕੀ ਵਾਲਾ ਵੀ ਕਹਿੰਦੇ ਐਨ ਕਬੱਡੀ ਦਾ ਮੰਨਿਆ ਪਰਮੰਨਿਆ ਜਾਫੀ ਹੈ। ਲਓ ਮਾਨਕੀ ਵਾਲਾ ਗੋਪੀ, ਫੜਿਆ ਗੁੱਟ। ਲਓ ਨਜ਼ਾਰਾ ਖੇਡ ਕਬੱਡੀ ਦਾ, ਗੁੱਟ ਫੜਿਆ ਗਿਆ ਤੇ ਬੋਰੀਆਂ ਨਿਚੋੜੀਆਂ ਤੇ ਰੱਸਾ ਬੁੱਲ ਚੜਿਆ। ਬਾਹਰੀ ਚੋਂ ਦੁੱਧ ਪੀਤਾ, ਮਲਾਈ ਸਣੇ ਕੜ੍ਹਿਆ, ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ। ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ।
ਪਰਮਿੰਦਰ ਸਿੰਘ ਜੀ ਗੋਲਡੀ ਰਾਏਪੁਰ ਕਲਾਂ ਵਾਲੇ, ਬਾਈ ਰਣਜੀਤ ਸਿੰਘ ਜੀ, ਮਹਿੰਦਰ ਸਿੰਘ ਜੀ ਸੁਹਾਣਾ 500 ਪੈਦਾ ਕਰਨਗੇ ਹਰ ਇੱਕ ਜੱਫੇ ਦਾ, ਜਿੰਨੇ ਵੀ ਜਾਫੀ ਧਨੌਰੀ ਦੇ ਜੱਫੇ ਲਾਉਣਗੇ। ਬਹੁਤ ਬਹੁਤ ਧੰਨਵਾਦ ਹੈ।
ਲਓ ਅਗਲੀ ਰੇਡ ਕਹਿੰਦੇ ਇਸ ਵੇਲੇ ਪਾਲੀ ਦੀ ਪੈ ਰਹੀ ਹੈ, ਜ਼ਿਲ੍ਹੇ ਪਟਿਆਲੇ ਦਾ ਗੱਭਰੂ ਕਿ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿੱਲੀ ਵਟਾਉਂਦੇ ਮੁੰਡੇ ਸ਼ਹਿਰ ਪਟਿਆਲੇ ਦੇ।
ਲਿਖਿਆ ਸੀ ਗਿੱਲ ਸੁਰਜੀਤ ਨੇ ਮੇਰੇ ਵੀਰੋ, ਚਾਹੇ ਉਹਦਾ ਆਪਣਾ ਪਿੰਡ ਚਿੜਕ ਹੈ, ਪਰ ਲਿਖਿਆ ਪਟਿਆਲੇ ਦੇ ਲਈ ਖੂਬਸੂਰਤ ਦੁਨੀਆ ਦੇ ਵਿੱਚ ਪ੍ਰਸਿੱਧੀ ਮਿਲੀ ਗਿੱਲ ਸੁਰਜੀਤ ਨੂੰ। ਲਓ ਵੇਖਣਾ ਨੌਜਵਾਨ ਗੱਭਰੂ ਇਸ ਵੇਲੇ ਦੀਪਾ, ਲਓ ਦੀਪਾ ਖਾਈ ਵਾਲਾ ਦੀਪਾ ਤੇ ਧਨੌਰੀ ਵਾਲਾ ਸ਼ੇਰੂ ਮੇਰੇ ਵੀਰੋ। ਯਾਦਵਿੰਦਰ ਜੀ, ਅਗਲਾ ਕੋਈ ਮੈਚ ਹੈਗਾ ਤਾਂ ਦੱਸ ਦਿਓ, ਮੇਰਾ ਖਿਆਲ ਆ ਫਾਈਨਲ ਹੀ ਰਹਿ ਗਿਆ, ਜਾਂ ਕੋਈ ਵਜਨੀ ਕਬੱਡੀ ਦਾ ਮੈਚ ਹੋਵੇ ਤਾਂ ਉਹ ਵੀ ਜ਼ਰੂਰ ਦੱਸ ਦਿੱਤਾ ਜਾਵੇ।
ਕਬੱਡੀ 62 ਕਿਲੋ, kabaddi 62 kilo final ਦੀਆਂ ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਨਾਲ ਖੇਡ ਮੈਦਾਨ 'ਚ ਪਹੁੰਚ ਜਾਣਾ ਹੈ। ਸ਼੍ਰੀ ਐਨ ਕੇ ਸ਼ਰਮਾ ਜੀ, ਮੁੱਖ ਸੰਸਦੀ ਸਕੱਤਰ ਪੰਜਾਬ ਸਰਕਾਰ, ਉਹਨਾਂ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਮੇਅਰ ਨਗਰ ਨਿਗਮ ਮੋਹਾਲੀ।
ਵਾਹ ਬੂਟਿਆ, ਵਾਹ ਬੂਟਿਆ, ਸਵਾਦ ਕਰ ਦਿੱਤਾ।
ਮਾਣੂਕੇ ਵਾਲਾ ਬੂਟਾ, ਜਿਹੜਾ ਨੌਜਵਾਨ ਰਾਜੂ ਕੋਟਲਾ ਭੜੀ ਵਾਲੇ ਨੂੰ ਸਵਾਦ ਆਇਆ। ਉਹ ਵਾਹ ਉਹ ਬੂਟਿਆ, ਮਾਣੂਕੇ ਵਾਲਾ ਬੂਟਾ, ਨੌਜਵਾਨ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਮਾਣੂਕੇ ਗਿੱਲ ਵਾਲਾ ਬੂਟਾ ਮੇਰੇ ਵੀਰੋ। 21 ਦਸੰਬਰ ਹੋਣੀ ਲਾਂਗੜੀਆਂ ਦੇ ਟੂਰਨਾਮੈਂਟ ਦੀ ਕਮਲ ਹੋਣੀ, ਰਾਜੂ ਵੀਰ ਹੋਣੀ ਸੱਦਾ ਦੇ ਰਹੇ, ਹਰਵੀਰ ਢੀਂਡਸੇ ਹੋਣੀ ਬੁੱਕ ਕੀਤੇ ਹੋਈਆਂ ਟੀਮਾਂ ਖੇਡਣਗੀਆਂ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਜੱਸੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ ਨੌਜਵਾਨ ਗੱਭਰੂ ਜੱਸੀ ਇਸ ਵੇਲੇ ਪਾਉਂਦਾ ਹੋਇਆ ਕਬੱਡੀ। ਚਾਰ ਜਾਫੀ ਨੇ ਅਮਨ।
ਲਓ ਇਸ ਵੇਲੇ ਜੱਸੀ ਦੀ ਰੇਡ ਤੇ ਕਹਿੰਦੇ ਗੋਪੀ ਮਾਨਕੀ ਵਾਲਾ ਗੁੱਟ ਫੜ ਲਿਆ ਮੁੰਡੇ ਨੇ। ਵੇਖਣਾ ਨਹੀਂ ਕੋਈ ਸਮਾਂ ਸੀ ਐਨ ਕਿਰਪਾਲ ਸਾਹਿਬ ਦਾ ਬਾਰੇ ਵਾਲੀ ਇਹ ਸਵਰਨੇ ਦਾ ਜੰਡ ਵਾਲੇ ਬਾਜੀ ਦਾ ਗੁੱਟ ਫੜਨਾ ਮਸ਼ਹੂਰ ਹੈ, ਪਰ ਮਾਨਕੀ ਵਾਲਾ ਐਨ ਤਸੱਲੀ ਕਰਾ ਗਿਆ ਮੇਰੇ ਵੀਰੋ। ਦੀਪ ਇੰਦਰ ਡਿੰਪੀ ਗਿੱਲ ਵੱਲੋਂ 500 ਹੈ। ਲੈ ਵੀ ਧੋੜ ਵਾਲਿਆ ਦੇ ਦੀ 500। 30 ਦਸੰਬਰ ਤੱਕ ਚੱਲਣਾ ਹੈ, ਉਸ ਤੋਂ ਬਾਅਦ ਨਵੇਂ ਨੋਟ ਹੀ ਚੱਲਣੇ ਹੈ। ਇਹ ਜਮ੍ਹਾਂ ਹੋ ਸਕਦੇ ਆ, ਪਰ ਪੈਟਰੋਲ ਪੰਪ ਵਾਲੇ ਲੈਣੇ ਦੀ ਬੰਦ ਕਰ ਦਿੱਤਾ ਸਾਰਾ, ਪਰ ਅੱਜ ਦੇ ਮੇਲੇ ਤੇ ਦਿੱਤੇ ਜਾ ਰਹੇ ਹੈ। ਸਾਹਮਣੇ ਰੇਡ ਪਾਲੀ ਛੰਨਾ ਵਾਲੇ ਨੇ।
ਫਿਰ ਕਹਿੰਦੇ 5000 ਤੋਂ ਵੱਧ ਜਮ੍ਹਾਂ ਵੀ ਨਹੀਂ ਕਰਵਾ ਸਕਦੇ ਅਮਨ, ਇਹ ਵੀ ਧਿਆਨ ਦੇਣਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਪਾਲੀ ਮੇਰੇ ਵੀਰੋ, ਪਾਲੀ ਕਬੱਡੀ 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 ਹੋਈ ਪਈ ਆ ਮੇਰੇ ਵੀਰੋ ਲਾਂਡਰਾਂ ਦੀ ਧਰਤੀ ਤੇ। ਲਓ ਲਾਂਡਰਾਂ, ਜਿਹਨੂੰ ਜਿਹਨੂੰ ਅੱਜ ਲਾਂਡਰਾਂ ਦੇ ਕਬੱਡੀ ਕੱਪ ਦਾ ਦਿਲੋਂ ਸਵਾਦ ਆਇਆ, ਉਹ ਇੱਕ ਜ਼ੋਰਦਾਰ ਲਲਕਾਰਾ ਮਾਰਨਗੇ।
ਲੈ ਵੀ ਡਿੰਪੀ ਬਾਈ, ਐਨ ਸਵਾਦ ਆ ਗਿਆ ਹੈ। ਬੜਾ ਜ਼ੋਰ ਲੱਗਿਆ ਕਹਿੰਦੇ ਡਿੰਪੀ ਦੇ ਯਾਰਾਂ ਦਾ ਮੇਲਾ ਸਫਲ ਬਣਾਉਣ ਦੇ ਲਈ। ਇਧਰ ਵੇਖ ਲੈ ਵੀ ਮਣੀ ਧਨੌਰੀ ਵਾਲਾ ਇੰਗਲੈਂਡ ਦੇ ਵਿੱਚ ਚੱਲਦਾ, ਉਹ ਜਾਫੀ ਦਾ ਨਾਂ ਤੇ ਕਹਿੰਦੇ ਆਓ ਖਾਈ ਵਾਲਾ ਲੁੱਡੀਆਂ ਪਾਉਂਦਾ, ਵੱਖਰੇ ਜਿਹੇ ਐਕਸ਼ਨ ਕਰਦਾ, ਐਨ ਨੌਜਵਾਨ ਧਾਵੀ ਆਪਣੀ ਟੀਮ ਦੇ ਲਈ ਪਾਉਣ ਦਾ ਵਾਧਾ ਕਰ ਗਿਆ ਮੇਰੇ ਵੀਰੋ।
ਲਓ ਰਾਜੂ ਕੋਟਲਾ ਭੜੀ ਵਾਲਾ ਮੇਰੇ ਵੀਰੋ ਪਾਉਂਦਾ ਹੋਇਆ ਰੇਡ, ਉੱਚਾ ਲੰਮਾ ਕੱਦ ਹੈ, ਜਦੋਂ ਮਨਜੋਤ ਦੇ ਨਾਲ ਕਬੱਡੀਆਂ ਪਾਉਂਦਾ ਤੇ ਜੋੜੀ ਬੜੀ ਫੱਬਦੀ ਮੇਰੇ ਵੀਰੋ, ਮਨਜੋਤ ਤਮਾਸ਼ੀ ਵਾਲੇ ਦੀ ਤੇ ਰਾਜੂ ਕੋਟਲੇ ਭੜੀ ਵਾਲੇ ਦੀ ਜੋੜੀ ਕਹਿੰਦੇ ਕੈਨੇਡਾ ਵੀ, ਇੰਗਲੈਂਡ ਵੀ ਤੇ ਹੁਣ ਪੰਜਾਬ। ਜੱਗਾ, ਇਹ ਹੈ ਜੱਗਾ, ਜੱਗਾ ਮਾਣੂਕੇ ਵਾਲਾ, ਜੱਗਾ, ਜੱਗਾ ਮਾਣੂਕੇ ਕਬੱਡੀ ਕੇ ਵਾਲਾ।
ਵਾਹ ਓ ਮੇਰੇ ਰੱਬਾ। ਲੈ ਵੀ ਰੁਪਿੰਦਰ, ਇੱਕ ਮਿੰਟ। ਉਹ ਲਾਂਡਰਾਂ ਵਾਲੇ ਦੇ ਦਿਲੋਂ ਸਵਾਦ ਆ ਤੇ ਲਲਕਾਰਾ ਵੱਡਾ ਸਾਰਾ। ਇਹ ਮੇਲਾ ਕਹਿੰਦੇ
ਲਾਂਡਰਾਂ ਵਾਲਾ ਮੇਰੇ ਵੀਰੋ।
ਸ਼ੀਤਲ ਸਿੰਘ ਜੀ
ਲੈ ਵੀ ਜੱਗੇ ਆਇਆ, ਜੱਗੇ ਦੀ ਉਮਰ ਪੁੱਛਦੇ ਆ ਵੀ ਕਿੰਨੀ ਹੈ, ਕਿਹੜੇ ਸਾਲ ਦੇ ਵਿੱਚ ਜਨਮ ਹੋਇਆ ਤੇਰਾ? 1999 ਚ ਜੰਮਿਆ ਜੱਗਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰ।
ਜੱਗਾ ਜੰਮਿਆ, ਮਿਲਣ ਵਧਾਈਆਂ ਵਰਗਾ ਉਹ ਕਬੱਡੀ ਖੇਡਦਾ ਹੈ।
ਲਓ, 1999 ਦਾ ਜੰਮਿਆ ਪ੍ਰਦੀਪ, ਕਿੰਨੀ ਉਮਰ ਬਣਦੀ ਹੈ?
ਬਿੱਕਰ ਗਿੱਲ ਕਹਿੰਦੇ ਲਾਂਡਰਾਂ ਵਾਲਾ 200 ਰੁਪਇਆ ਦੇ ਗਿਆ ਮੇਰੇ ਵੀਰੋ।
18 ਕੁ ਸਾਲ ਦੀ ਉਮਰ ਹੈ ਮੇਰਾ ਖਿਆਲ ਹੈ, ਮੁੰਡਾ ਜਵਾਨੀ ਦੇ ਵਿੱਚ ਹੈ, ਜਵਾਨੀ ਦੇ ਵਿੱਚ ਪੈਰ ਧਰ ਰਿਹਾ।
ਮੁੱਛ ਕਹਿੰਦੇ 18 ਸਾਲਾਂ ਦੇ ਵਿੱਚ ਮੁੱਛ ਮੁੜਦੀ ਹੈ ਤੇ ਗੱਲਾਂ ਹੁੰਦੀਆਂ, ਚਰਚੇ ਹੁੰਦੇ ਵੀ ਮੁੰਡੇ ਤੇ ਜਵਾਨੀ ਚੜ੍ਹ ਗਈ ਹੈ।
ਤੇ ਅੱਜ ਵੀ ਚਰਚੇ ਹੋ ਰਹੇ ਆ ਮੇਰੇ ਵੀਰੋ ਵੀ ਜੱਗੇ ਨੇ ਕਹਿੰਦੇ ਰਾਜੂ ਨੂੰ ਜੱਫਾ ਲਾ ਦਿੱਤਾ ਹੈ। ਲਓ ਪਾਲੀ ਸੁਹਾਣੇ ਦੇ ਕੱਪ ਦਾ ਬੈਸਟ ਮੋਟਰਸਾਈਕਲ।
ਓ ਓ ਓ। ਹੈਲੋ, ਸਰਦਾਰ ਸ਼ੀਤਲ ਸਿੰਘ ਜੀ ਬਰਾੜ, ਅਜੇ ਸ਼ਰਮਾ ਜੀ, ਸਰਦਾਰ ਜਸਵੰਤ ਸਿੰਘ ਜੀ, ਬਲਰਾਜ ਸਿੰਘ ਜੀ, ਬਲਵੀਰ ਸਿੰਘ ਜੀ ਮੱਲੂ, ਕਮਲਜੀਤ ਕੰਗ ਯੁਵਰਾਜ ਪ੍ਰਧਾਨ ਸੈਕਟਰ 74, ਗੀਤਿੰਦਰ ਕੈਨੇਡਾ, ਇਹਨਾਂ ਵੱਲੋਂ 21,000, ਬਲਜਿੰਦਰ ਚਹਿਲ, ਇਹਨਾਂ ਵੀਰਾਂ ਦਾ ਧੰਨਵਾਦ। ਪਿੰਦਾ ਸਰਪੰਚ ਸਲਾਮਤਪੁਰ ਤੇ ਉਹਨਾਂ ਦੇ ਮੈਂਬਰ ਤੇ ਨਾਲ ਹੀ ਰੋਬੀ ਢੀਂਡਸਾ ਤੇ ਉਹਨਾਂ ਦੇ ਸਾਥੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਬੱਡੀ 62 ਕਿਲੋ ਦੀਆਂ ਦੋਨਾਂ ਟੀਮਾਂ ਨੂੰ ਲਾਈਨ ਅਪ ਕੀਤਾ ਜਾਵੇ। ਕਬੱਡੀ 62 ਕਿਲੋ ਫਾਈਨਲ।
ਲਓ ਅਗਲੀ ਰੇਡ ਪਾਲੀ ਦੀ ਪੈ ਰਹੀ ਹੈ ਮੇਰੇ
ਲਓ ਬੜੇ ਸ਼ਾਰਪ ਬੇਨ ਜਾਫੀ ਹੈ ਮਾਣੂਕੇ ਵਾਲੇ ਮੇਰੇ ਵੀਰੋ, ਐਨ ਬੜੇ ਤਿੱਖੇ ਨੇ, ਅੱਜ ਕੁਝ ਕਰਕੇ ਜਾਣਗੇ ਪਰ ਕੁਝ ਕਰ ਤੇ ਰਹੇ ਹੈ। ਲਓ ਵੇਖਣਾ
ਏ
ਢੁੱਲਾ, ਘੁੱਲਾ ਘੁੱਲਾ ਘੁੱਲਾ, ਬੱਲੇ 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 ਬੱਲੇ, ਕਬੱਡੀ ਕਬੱਡੀ। ਓਏ ਮੇਲਾ ਲੁੱਟ ਲਿਆ ਈ, ਓਏ ਮੇਲਾ ਲੁੱਟ ਲਿਆ ਮੁੰਡਿਆਂ ਨੇ।
ਲੈ ਵੀ ਰੁਪਿੰਦਰ, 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 ਉਹ ਲਾਂਡਰਾਂ ਵਾਲੇ ਦੇ ਸਵਾਲ ਆਇਆ, ਲਲਕਾਰਾ ਮਾਰ ਦੇ।
ਹਾਂ, 500 ਭੋਲੇ ਦਵਾਈ ਵੱਲੋਂ ਹੈ। ਉਹ ਸਵਾਲ
ਖਾਈ ਵਾਲਾ ਮੇਰੇ ਵੀਰੋ,
ਵਾਹ ਦੀਪਾ, ਇਹ ਆ ਖਾਈ ਵਾਲਾ ਦੀਪਾ ਮੇਰੇ ਵੀਰੋ।
ਇਹ ਹੈ ਲਾਂਡਰਾਂ ਦਾ ਮੇਲਾ, ਲਾਂਡਰਾਂ ਦਾ ਮੇਲਾ, ਲਾਂਡਰਾਂ ਦੇ ਵਿੱਚ ਵੱਡਾ ਇਕੱਠ ਹੋ ਗਿਆ।
ਇਹ ਮੇਲਾ ਗੀਤ ਅੰਦਰ ਗਿੱਲ ਵਾਲਾ ਅੱਤ ਹੋ ਗਿਆ ਮੇਰੇ ਵੀਰੋ।
ਮੇਲਾ ਗੋਪੀ ਸਰਪੰਚ ਵਾਲਾ ਕਹਿੰਦੇ ਐਨ ਅੱਤ ਹੋਣ ਵਾਲੀ ਗੱਲ ਹੈ ਮੇਰੇ ਵੀਰੋ।
ਉਹ ਗੀਤ ਇੰਦਰ ਗਿੱਲ ਵੱਲੋਂ 500 ਕਹਿੰਦੇ ਨਵੀਂ ਕਰੰਸੀ ਪੁੱਜ ਗਿਆ ਮੇਰੇ ਵੀਰੋ।
ਲਓ ਨਵੀਂ ਕਰੰਸੀ 500 ਦੀ ਤੇ ਇਧਰ ਰੇਡ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਗੱਬਰ ਦੀ ਪੈ ਰਹੀ ਹੈ। ਉਧਰ ਬੱਲੇ ਬੱਲੇ ਹੋ ਰਹੀ ਹੈ, ਲਲਕਾਰੇ ਵੱਜ ਰਹੇ ਆ।
ਲਓ
ਉਧਰ ਭਿੰਡਰਾਂ ਵਾਲਾ ਨੌਜਵਾਨ ਗੱਭਰੂ
ਪੁਆਇੰਟ ਮਰੀ ਵਾਲਾ।
ਰੇਡਰ। ਲਓ ਸਿਰੇ ਮੈਚ ਹੈ
ਉਹ ਸਵਾਦ ਆਇਆ ਲਾਂਡਰਾਂ ਵਾਲਿਓ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ। ਲਓ 11-11 ਪੁਆਇੰਟ ਹੈ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਤੇ ਹਲੇ ਤਾਂ ਯਾਰ ਮੈਦਾਨ ਵਿੱਚ ਕੁਝ ਵੀ ਹੋ ਸਕਦਾ ਹੈ,
ਹਜੇ ਤੇ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਕੁਝ ਵੀ ਕੁਝ ਵੀ ਕੁਝ ਵੀ
ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਲਾਂਡਰਾਂ ਦਾ ਕੱਪ ਹੈ। ਉਹ ਲਾਂਡਰਾਂ ਦੇ ਦਿਲੋਂ ਸਵਾਲ ਹੈ, ਇੱਕ ਲਲਕਾਰਾ ਪੱਟਾ ਸਾਰਾ ਐਨ ਦੁਨੀਆ ਬਾਈ। ਜਦੋਂ ਮੈਂ ਤੜਕੇ ਆਇਆ ਕਹਿੰਦਾ ਲਲਕਾਰੇ ਨਹੀਂ ਮਰਾਉਂਦਾ। ਮੈਂ ਕਿਹਾ ਲਲਕਾਰੇ ਜਦੋਂ ਗੱਲ ਟਿਕਾਣੇ ਲੱਗਦੀ ਹੈ ਫਿਰ ਆਪ ਮਾਰੇ ਵੱਜਦੇ ਆ।
ਲਓ ਗੱਬਰ ਮੇਰੇ ਵੀਰੋ, ਗੱਬਰ ਇਸ ਵੇਲੇ ਕਬੱਡੀ ਪਾ ਰਿਹਾ ਹੈ। ਲਓ ਗੱਬਰ ਦੀ ਪੈਂਦੀ ਹੋਈ ਰੇਡ ਹੈ, ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ ਘੁੱਲਾ, ਜੱਗਾ, ਬੂਟਾ, ਬੱਬੂ। ਹੁਣ ਮੁਕਾਬਲਾ ਏ
ਲਓ
ਇਹ ਆ ਭਿੰਡਰਾਂ ਵਾਲਾ ਬੱਬੂ, ਬਲਜਿੰਦਰ ਭਿੰਡਰਾਂ ਵਾਲੇ ਦੇ ਪਿੰਡ ਦਾ ਮੇਰੇ ਵੀਰੋ। ਉਹ ਸਵਾਦ ਆਇਆ ਉਹ ਬਾਈ, ਉਹ ਜਿਹੜੇ ਸੜਕ ਤੇ ਟਰੱਕ ਲਾਈ ਖੜੇ ਆ, ਉਹਨਾਂ ਨੂੰ ਸਵਾਦ ਆਇਆ ਤੇ ਇੱਕ ਵਾਰੀ ਹੱਥ ਖੜਾ ਕਰਕੇ ਦੱਸ ਦਿਓ। ਇੱਕ ਵਾਰੀ ਸਵਾਦ ਆ ਗਿਆ ਨਾ। ਹਾਂ, ਜੇ ਤੁਸੀਂ
ਲੈ ਵੀ ਰੁਪਿੰਦਰ, ਇਧਰਲੀ ਸਾਈਡ ਬਹੁਤ ਲਲਕਾਰੇ ਵੱਜਿਆ ਬਾਈ, ਤੁਹਾਡੀ ਆਵਾਜ਼ ਨਹੀਂ ਆਈ।
ਉਹ ਬਾਈ ਤੁਸੀਂ ਚੁੱਪ ਹੋ।
ਹਾਂ ਪੈਂਦਾ ਮੇਰੇ ਵੀਰੋ ਨਜ਼ਾਰਾ ਖੇਡ ਕਬੱਡੀ ਦਾ
ਹਾਂ, ਪੈਂਦਾ ਭੰਗੜਾ, ਭੰਗੜਾ ਪੱਟਾਂ ਦੇ ਜ਼ੋਰ ਨਾਲ, ਅੱਜ ਕਹਿੰਦੇ ਗਲੇ ਦੇ ਜ਼ੋਰ ਨਾਲ ਭੰਗੜਾ ਪੈਂਦਾ ਹੈ।
ਕਿ ਖੇਡਣਾ ਕਬੱਡੀ। ਲਓ ਪਈ ਫਿਰ ਰੇਡ ਖਾਈ ਵਾਲਾ, ਆਹ ਦੇਖੋ ਮਾਣਕੀ ਵਾਲਾ। ਓ ਵਾਹ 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 ਓਏ ਗੱਭਰੂ, ਵਾਹ ਓਏ ਗੱਭਰੂ, ਵਾਹ ਓਏ। ਨੌਜਵਾਨ ਆਇਆ ਸੀ ਖਰਾਜੀ, ਏਦਾਂ ਹੀ ਭੰਗੜੇ ਪਾਉਂਦਾ ਸੀ, ਪਰ ਖਾਈ ਵਾਲਾ ਰੋਂਦੇ ਵਾਲਾ ਕਹਿੰਦਾ ਹੁੰਦਾ ਵੀ ਜਦੋਂ ਇੱਕ ਕਬੱਡੀ ਮੁੜਿਆ ਆਇਆ ਫਿਰ ਐਕਸ਼ਨ ਹੀ ਵੱਖਰੇ ਬਣਾ ਦਿੰਦਾ। ਇਧਰ ਨੌਜਵਾਨ ਰੇਡ ਇਹ ਆ ਪਾਲੀ ਮੇਰੇ ਵੀਰੇ, ਸ਼ਾਹਕੋਟ ਦੀ ਟੀਮ ਦੇ ਲਈ ਖੇਡਦਾ ਹੈ। ਨੰਗਲ ਅੰਬੀਆਂ ਵਾਲਾ ਬੈਠਾ ਇੰਗਲੈਂਡ ਦੇ ਵਿੱਚ। ਉਹ ਤਰੀਕ
ਉਹ ਨੌਜਵਾਨ
ਉਹ ਨਜ਼ਾਰਾ, ਉਹ ਨਜ਼ਾਰਾ,
ਕਬੱਡੀ
ਲਾਂਡਰਾਂ ਵਾਲੇ
ਓਏ ਹੋਦਾ ਲਓ ਸਵਾਦ ਸਵਾਦ। ਉਹ ਲਾਂਡਰਾਂ ਵਾਲੇ ਜੇ ਸਵਾਦ ਆ, ਲਲਕਾਰੇ ਨਾਲ ਭੰਗੜਾ ਪਾ ਦੇ। ਉਹ ਸੁਣੋ ਸੁਣੋ ਸੁਣੋ
ਸੁਣਨੇ ਤੇ ਸੁਣਦਾ
ਉਹ ਲਲਕਾਰਾ ਮਾਰ ਲੋ
ਇਧਰ ਬੇਕਰ ਵੱਲੋਂ,
ਉਹ ਸਕੋਰ ਸੁਣ ਲਓ ਇੱਕ ਵਾਰੀ ਫੇਰ ਲਲਕਾਰਾ ਮਾਰ ਲਓ।
ਜੱਸੇ ਸਹਾਣੇ ਵੱਲੋਂ, ਡਿੰਪੀ ਵੱਲੋਂ 500।
ਹਾਂ,
ਉਹ ਮਾਰ ਲੋ ਲਲਕਾਰੇ, ਫੇਰ ਹੀ ਰਿਜ਼ਲਟ ਦੱਸ ਦਿਆਂਗੇ।
ਮਾਰੋ ਪਹਿਲਾਂ ਤੁਸੀਂ ਆਪਦੇ ਗਲੇ ਰਵੇ ਕਰ ਲਓ।
ਤੁਹਾਨੂੰ ਪਤਾ ਕੀ ਕਹਿਣਾ, ਲੋਪੋ ਵਾਲਾ ਕਮਲਾ ਆਇਆ ਸੀ, ਲਲਕਾਰੇ ਹੀ ਮਰਾਈ ਗਿਆ।
ਲਓ ਜੀ, ਪੁਆਇੰਟ ਸੁਣਿਓ, ਪੁਆਇੰਟ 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 ਪੁਆਇੰਟ। ਬਾਈ ਪੁਆਇੰਟ ਸੁਣਿਓ ਯਾਰ, ਇੱਕ ਵਾਰੀ ਫੇਰ ਲਲਕਾਰਾ ਮਾਰ ਲਓ ਵੱਡਾ ਸਾਰਾ। ਹਜੇ ਨਹੀਂ, ਹਜੇ ਨਹੀਂ ਬਾਬਾ ਜੀ, ਹਜੇ ਨਹੀਂ। 11 ਪੁਆਇੰਟ ਨੇ ਧਨੌਰੀ ਦੇ, ਧਨੌਰੀ ਦੇ 11, ਧਨੌਰੀ ਦੇ 11, ਮਾਣੂਕੇ ਗਿੱਲ 15.5।
ਲਓ ਮਾਣੂਕੇ ਗਿੱਲ ਜਿੱਤ ਗਈ ਹੈ ਮੇਰੇ ਵੀਰੋ। ਮੈਂ ਵੀ ਜੱਗੇ।